ਇੱਕ ਇੱਕ ਚੀਜ਼ ਦਾ ਲੇਖਾ ਲਿਆ ਜਾਣਾ ਆ। ਪਰ ਕਿਰਪਾ ਕਰਕੇ ਜਿਹੜਾ ਸਮਾਂ ਦਿੱਤਾ ਗਿਆ, ਇਹਨੂੰ ਕੈਸ਼ ਕਰ ਲਓ, ਇਹਦਾ ਰਾਈਟ ਯੂਜ਼ ਕਰ ਲਓ। ਰੋਮੀਆਂ ਦੀ ਕਿਤਾਬ ਉਹਦਾ 5 ਨੰਬਰ ਅਧਿਆਇ ਤੇ ਉਹਦੀ 8 ਨੰਬਰ ਪੰਕਤੀ ਦੇ ਵਿੱਚ, Book of Romans chapter number 5 verse number 8 ਦੇ ਵਿੱਚ ਇਦਾਂ ਲਿਖਿਆ, ਪਰੰਤੂ ਪਰਮੇਸ਼ਵਰ ਆਪਣਾ ਪ੍ਰੇਮ ਸਾਡੇ ਉੱਤੇ ਇਉਂ ਪ੍ਰਗਟ ਕਰਦਾ ਹੈ ਵੀ ਜਾਂ ਅਸੀਂ ਅਜੇ ਪਾਪੀ ਹੀ ਸਾਂ ਤਾਂ ਮਸੀਹ ਸਾਡੇ ਲਈ ਮੋਇਆ। ਹਾਲੇਲੂਇਆ। ਜਦੋਂ ਅਸੀਂ ਅਜੇ ਪਾਪੀ ਹੀ ਸਾਂ, ਪਾਪ ਵਿੱਚ ਹੀ ਸੀਗੇ, ਤਾਂ ਮਸੀਹ ਸਾਡੇ ਲਈ ਸਲੀਬ ਦੇ ਉੱਤੇ ਬਲੀਦਾਨ ਹੋ ਗਿਆ। ਇੰਨਾ ਪ੍ਰੇਮ ਜਿਹੜਾ ਆ ਪਰਮੇਸ਼ਵਰ ਸਾਡੇ ਨਾਲ ਕਰਦੇ ਆ, ਇੱਦਾਂ ਆਪਣੇ ਪ੍ਰੇਮ ਨੂੰ ਉਹ ਪ੍ਰਗਟ ਕਰਦੇ ਆ ਕਿ ਸਾਡੇ ਉੱਤੇ ਉਸ ਕਸ਼ਟ ਨੂੰ ਆਉਣ ਤੋਂ ਪਹਿਲਾਂ ਹੀ ਪ੍ਰਭੂ ਨੇ ਚੱਕ ਲਿਆ ਆ ਤੇ ਸਾਡੇ ਪਾਪ ਜਿਹੜੇ ਆ ਉਹ ਮਾਫ ਕਰ ਦਿੱਤੇ ਆ ਔਰ ਸਾਡੇ ਲਈ ਸਲੀਬ ਦੇ ਉੱਤੇ ਬਲੀਦਾਨ ਹੋ ਗਏ ਆ। ਹਾਲੇਲੂਇਆ। ਜਦੋਂ ਅਸੀਂ ਪਾਪ ਵਿੱਚ ਹੀ ਸੀ ਤੇ ਮਸੀਹ ਸਾਡੇ ਲਈ ਮੋਇਆ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਚੇਲਿਆਂ ਦੇ ਪੈਰ ਵੀ ਧੋਤੇ। ਔਰ ਜਦੋਂ ਚੇਲਿਆਂ ਦੇ ਪੈਰ ਧੋਤੇ, ਪ੍ਰਭੂ ਅਣਜਾਣ ਨਹੀਂ ਸੀ ਕਿ ਯਹੂਦਾ ਦੇ ਦਿਲ ਵਿੱਚ ਕੀ ਚੱਲ ਰਿਹਾ ਆ। ਪ੍ਰਭੂ ਨੂੰ ਪਤਾ ਸੀ, ਕਿਉਂਕਿ ਉਹ ਤੇ ਦਿਲਾਂ ਗੁਰਦਿਆਂ ਨੂੰ ਜਾਣਨ ਵਾਲਾ ਆ, ਉਹ ਸਭ ਕੁਝ ਜਾਣਦਾ। ਜਿਹਨੂੰ ਪਤਾ ਆ ਕਿ ਮੇਰੇ ਲਈ ਗਧੀ ਦਾ ਬੱਚਾ ਉੱਥੇ ਬੰਨਿਆ ਹੋਇਆ ਆ ਤੇ ਮੈਂ ਯਰੂਸ਼ਲਮ ਦੇ ਵਿੱਚ ਉਸ ਗਧੀ ਦੇ ਬੱਚੇ ਤੇ ਬੈਠ ਕੇ ਜਾਣਾ ਆ। ਜਾ ਕੇ ਚੇਲੇ ਉਹਨੂੰ ਕਹਿੰਦੇ ਆ ਵੀ ਪ੍ਰਭੂ ਨੂੰ ਇਸ ਬੱਚੇ ਦੀ ਲੋੜ ਆ ਤੇ ਉਹ 'ਚ ਲਿਖਿਆ ਹੋਇਆ ਕਿ ਉਹ ਤੁਹਾਨੂੰ ਦੇ ਦੂਗਾ, ਤੇ ਉਹਨੇ ਜਿਹੜਾ ਉਹ ਬੱਚਾ ਖੋਲ ਕੇ ਦੇ ਦਿੱਤਾ ਆ। ਸਭ ਚੀਜ਼ਾਂ ਟਾਈਮ ਦੇ ਅਕੋਰਡਿੰਗਲੀ ਹੋਈਆਂ, ਉਹ ਲਿਖਤਾਂ ਜੋ ਨਬੀਆਂ ਨੇ ਲਿਖੀਆਂ ਸੀ ਉਹਨਾਂ ਦੇ ਅਕੋਰਡਿੰਗਲੀ ਹੋਈਆਂ। ਤਾਂ ਪ੍ਰਭੂ ਨੂੰ ਇਹ ਵੀ ਪਤਾ ਸੀਗਾ ਕਿ ਉਹਨੇ ਫੜਵਾਏ ਜਾਣਾ ਹੈ, ਉਹਦੇ ਨਾਲ ਕੀ ਕੁਛ ਹੋਣਾ, ਕਿੰਨੇ ਕਰਨਾ, ਸਭ ਕੁਛ ਪਤਾ। ਪਰ ਉਸ ਯਹੂਦਾ ਇਸਕਰਿਯੋਤੀ ਨੂੰ ਪ੍ਰਭੂ ਨਾਲ ਨਾਲ ਹੀ ਲਈ ਫਿਰਦੇ ਆ। ਉਹ ਰਾਤ ਨੂੰ ਨਾਲ ਆ, ਉਹ ਸਵੇਰ ਨੂੰ ਨਾਲ ਆ, ਉਹ ਨਾਲ ਬੈਠਾ ਖਾ ਰਿਹਾ ਆ, ਉਹ ਗੱਲਾਂ ਕਰ ਰਿਹਾ ਆ ਇਸ ਹਿਸਾਬ ਨਾਲ ਕਿ ਜਿੱਦਾਂ ਪ੍ਰਭੂ ਨੂੰ ਕੁਛ ਪਤਾ ਹੀ ਨਹੀਂ ਆ, ਜਦ ਕਿ ਉਹ ਜਾਣੀ ਜਾਣ ਆ। ਉਹ ਚੰਗੇ ਹੋਣ ਦਾ ਨਾਟਕ ਕਰ ਰਿਹਾ ਆ, ਉਹਦੇ ਨਾਲ ਪਿਆਰ ਕਰਨ ਦਾ ਡਰਾਮਾ ਕਰ ਰਿਹਾ ਹੈ, ਜਦ ਕਿ ਉਹਦੇ ਦਿਲ ਦੇ ਅੰਦਰ ਜਿਹੜਾ ਆ ਉਹ ਸ਼ੈਤਾਨ ਸਮਾ ਚੁੱਕਿਆ ਆ। ਇਹ ਸਾਨੂੰ ਸਿਖਾਉਣ ਦੇ ਲਈ ਇੱਕ ਸੀਨ ਹੈ ਜਿਹੜਾ ਸਾਨੂੰ ਜਿਹਦੇ ਤੋਂ ਜ਼ਬਰਦਸਤ ਸਿੱਖਿਆ ਲੈਣ ਦੀ ਜ਼ਰੂਰਤ ਹੈ। ਤੁਸੀਂ ਦੇਖੋ, ਪ੍ਰਭੂ ਯਿਸੂ ਮਸੀਹ ਨੇ ਯਹੂਦਾ ਦੇ ਪੈਰ ਧੋਤੇ, ਇੱਥੋਂ ਤੱਕ ਕਿ ਯਹੂਦਾ ਨਾਲ ਭੋਜਨ ਛਕਿਆ। ਇਹ ਪ੍ਰਭੂ ਨੇ ਉਹਨੂੰ ਉਦੋਂ ਕੁਛ ਨਹੀਂ ਕਿਹਾ।
ਪਰ ਇਹ ਸਾਰਾ ਕੁਝ ਕੀਤਾ ਤੁਹਾਨੂੰ ਤੇ ਮੈਨੂੰ ਸਿਖਾਉਣ ਲਈ ਕਿ ਜਦੋਂ ਸਾਨੂੰ ਸਾਡੇ ਵੈਰੀਆਂ ਦੇ ਬਾਰੇ ਵਿੱਚ ਸਭ ਕੁਝ ਪਤਾ ਵੀ ਆ, ਪਤਾ ਲੱਗ ਵੀ ਗਿਆ, ਉਸ ਵੇਲੇ ਵੀ ਅਸੀਂ ਰਿਐਕਟ ਨਹੀਂ ਕਰਨਾ ਉਹਨਾਂ ਦੇ ਨਾਲ ਕੁਛ ਵੀ ਨੌਨਸੈਂਸ। ਅਸੀਂ ਉਹਨਾਂ ਦੇ ਨਾਲ ਕੁਛ ਵੀ ਗਲਤ ਰਿਐਕਟ ਨਹੀਂ ਕਰਨਾ। ਅਸੀਂ ਉਹਨਾਂ ਨੂੰ ਕੋਈ ਮਿਸਬਿਹੇਵ ਨਹੀਂ ਕਰਨਾ, ਉਹਨਾਂ ਨੂੰ ਅਸੀਂ ਅਬਿਊਜ਼ ਨਹੀਂ ਕਰਨਾ, ਉਹਨਾਂ ਦੇ ਨਾਲ ਅਸੀਂ ਲੜਾਈ ਨਹੀਂ ਕਰਨੀ। ਪ੍ਰਭੂ ਯੀਸੂ ਮਸੀਹ ਨੇ ਸਾਨੂੰ ਇਹ ਚੀਜ਼ ਸਿਖਾਈ, ਕਿਉਂਕਿ ਪ੍ਰਭੂ ਯੀਸੂ ਮਸੀਹ ਇਸੇ ਲਈ ਬਦਨ ਵਿੱਚ ਆਏ ਕਿ ਅਸੀਂ ਬਦਨ ਵਿੱਚ ਕਿੱਦਾਂ ਦੇ ਹੋਣਾ ਆ, ਇਸ ਧਰਤੀ ਉੱਤੇ ਜੀਵਨ ਜੀਣ ਲਈ ਅਸੀਂ ਕਿੱਦਾਂ ਦੇ ਇਨਸਾਨ ਹੋਣੇ ਚਾਹੀਦੇ ਆ, ਉਹ ਸਾਨੂੰ ਸਿਖਾਉਣ ਦੇ ਲਈ। ਤੇ ਆਓ ਅਸੀਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ ਦੇ ਵਿੱਚ ਉਹਦਾ 13 ਨੰਬਰ ਜਿਹੜਾ ਅਧਿਆਇ, ਉਹਦੇ ਵਿੱਚ ਲਿਖਿਆ ਕਿ ਪ੍ਰਭੂ ਚੇਲਿਆਂ ਦੇ ਪੈਰ ਜਿਹੜਾ ਆ ਉਹ ਧੋਂਦਾ ਆ। ਅਸੀਂ ਇਹਦੀ 2 ਨੰਬਰ ਆਇਤ ਦੇਖਦੇ, ਕਹਿੰਦਾ, ਅਰ ਖਾਣ ਦੇ ਵੇਲੇ ਜਦ ਸ਼ੈਤਾਨ ਸ਼ਮਊਨ ਦੇ ਪੁੱਤਰ ਯਹੂਦਾ ਇਸਕਰਿਯੋਤੀ ਦੇ ਦਿਲ ਵਿੱਚ ਇਹ ਪਾ ਚੁੱਕਿਆ ਸੀ ਜੋ ਉਸ ਨੂੰ ਫੜਵਾ ਦੇਵੇ, ਤਦ ਯਿਸੂ ਇਹ ਜਾਣ ਕੇ ਭਈ ਪਿਤਾ ਨੇ ਸਭੋ ਕੁਝ ਮੇਰੇ ਹੱਥ ਵਿੱਚ ਸੌਂਪਿਆ ਤੇ ਮੈਂ ਪਰਮੇਸ਼ਵਰ ਦੇ ਕੋਲੋਂ ਆਇਆ ਹਾਂ ਅਤੇ ਪਰਮੇਸ਼ਵਰ ਦੇ ਕੋਲ ਜਾਂਦਾ ਹਾਂ, ਖਾਣੇ ਤੋਂ ਉੱਠਿਆ ਅਰ ਆਪਣੇ ਬਸਤਰ ਲਾਹ ਛੱਡੇ ਅਰ ਪਰਨਾ ਲੈ ਕੇ ਆਪਣਾ ਲੱਕ ਬੰਨ੍ਹਿਆ। ਫਿਰ ਬਾਟੀ ਵਿੱਚ ਜਲ ਪਾ ਕੇ ਉਹ ਚੇਲਿਆਂ ਦੇ ਪੈਰ ਧੋਣ ਅਤੇ ਉਸ ਪਰਨੇ ਨਾਲ ਜਿਹੜਾ ਬੱਧਾ ਹੋਇਆ ਸੀ ਪੂੰਝਣ ਲੱਗਾ। ਜਦੋਂ ਯਹੂਦਾ ਦੇ ਦਿਲ ਵਿੱਚ ਸ਼ੈਤਾਨ ਸਮਾ ਚੁੱਕਿਆ ਸੀਗਾ ਔਰ ਪ੍ਰਭੂ ਨੂੰ ਇਹ ਸਭ ਚੀਜ਼ਾਂ ਪਤਾ ਲੱਗ ਚੁੱਕੀਆਂ ਸੀ, ਪਰ ਪ੍ਰਭੂ ਉਸ ਵੇਲੇ ਵੀ ਪੈਰ ਧੋਣ ਦੇ ਲਈ ਉੱਠੇ, ਇਹ ਸੋਚ ਕੇ ਕਿ ਮੈਂ ਪਰਮੇਸ਼ਵਰ ਤੋਂ ਆਇਆ ਤੇ ਮੈਂ ਪਰਮੇਸ਼ਵਰ ਦੇ ਕੋਲ ਜਿਹੜਾ ਆ ਉਹ ਜਾਣਾ ਆ। ਸੋ ਉਹ ਸ਼ਮਿਊਨ ਪਤਰਸ ਕੋਲ ਆਇਆ ਜਦੋਂ ਪੈਰ ਧੋ ਰਹੇ ਸੀਗੇ, ਤੇ ਜਦੋਂ ਸ਼ਮਿਊਨ ਪਤਰਸ ਦੀ ਵਾਰੀ ਆਈ, ਉਹਨੇ ਉਸ ਨੂੰ ਆਖਿਆ, ਪ੍ਰਭੂ ਜੀ, ਤੂੰ ਮੇਰੇ ਪੈਰ ਧੋਂਦਾ। ਯਿਸੂ ਨੇ ਉਹਨੂੰ ਉੱਤਰ ਦਿੱਤਾ, ਜੋ ਮੈਂ ਕਰਦਾ ਹਾਂ ਸੋ ਤੂੰ ਹੁਣ ਨਹੀਂ ਜਾਣਦਾ, ਪਰ ਇਹਦੇ ਪਿੱਛੋਂ ਸਮਝੇਗਾ। ਪਤਰਸ ਨੇ ਉਸ ਨੂੰ ਕਿਹਾ, ਤੈਂ ਮੇਰੇ ਪੈਰ ਕਦੇ ਨਾ ਧੋਣੇ। ਯਿਸੂ ਨੇ ਉਹਨੂੰ ਉੱਤਰ ਦਿੱਤਾ, ਜੇ ਮੈਂ ਤੈਨੂੰ ਨਾ ਧੋਵਾਂ ਤਾਂ ਮੇਰੇ ਨਾਲ ਤੇਰਾ ਕੋਈ ਹਿੱਸਾ ਨਾ ਹੋਵੇਗਾ। ਸ਼ਮਿਓਨ ਪਤਰਸ ਨੇ ਉਸ ਨੂੰ ਆਖਿਆ, ਪ੍ਰਭੂ ਜੀ, ਨਿਰੇ ਮੇਰੇ ਪੈਰ ਹੀ ਨਹੀਂ, ਸਗੋਂ ਹੱਥ ਤੇ ਸਿਰ ਵੀ ਧੋ। ਯਿਸੂ ਨੇ ਉਹਨੂੰ ਆਖਿਆ, ਜਿਹੜਾ ਨਲਾਇਆ ਗਿਆ ਹੈ ਉਹਨੂੰ ਬਿਨਾਂ ਪੈਰ ਧੋਣ ਦੇ ਹੋਰ ਕੁਝ ਲੋੜ ਨਹੀਂ, ਸਗੋਂ ਸ਼ੁੱਧ ਹੈ, ਅਰ ਤੁਸੀਂ ਸ਼ੁੱਧ ਹੋ, ਪਰ ਸਭੋ ਨਹੀਂ। ਉਹ ਤਾਂ ਆਪਣੇ ਫੜਾਉਣ ਵਾਲੇ ਨੂੰ ਜਾਣਦਾ ਸੀ, ਇਸ ਕਰਕੇ ਉਸਨੇ ਆਖਿਆ ਭਈ ਤੁਸੀਂ ਸਭੋ ਸ਼ੁੱਧ ਨਹੀਂ ਹੋ। ਓਕੇ, ਸੋ ਅਸੀਂ ਇੱਥੇ ਦੇਖਦੇ ਹਾਂ ਕਿ ਜਦੋਂ ਪ੍ਰਭੂ ਯਿਸੂ ਮਸੀਹ ਪੈਰ ਧੋ ਰਹੇ ਆ ਚੇਲਿਆਂ ਦੇ, ਤਾਂ ਜਦੋਂ ਸ਼ਮਿਓਨ ਪਤਰਸ ਦੀ ਵਾਰੀ ਆਈ ਤਾਂ ਸ਼ਮਿਓਨ ਨੇ ਕਿਹਾ ਵੀ ਤੂੰ ਮੇਰੇ ਪੈਰ ਪਲੀਜ਼ ਨਾ ਧੋ, ਮੈਂ ਤੇਰੇ ਤੋਂ ਪੈਰ ਨਹੀਂ ਧੋਣੇ। ਤਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ, ਜੇ ਮੈਂ ਤੇਰੇ ਪੈਰ ਨਾ ਧੋਵਾਂ ਤੇ ਤੁਹਾਡਾ ਮੇਰੇ ਨਾਲ ਕੋਈ ਹਿੱਸਾ ਨਹੀਂ, ਤੁਸੀਂ ਸਵਰਗ ਵਿੱਚ ਵੜ ਨਹੀਂ ਸਕਦੇ। ਉਹ ਚੀਜ਼ਾਂ ਜੋ ਪਿਤਾ ਨੇ ਤੁਹਾਡੇ ਲਈ ਠਹਿਰਾਈਆਂ ਆ, ਮੇਰੇ ਰਾਹੀਂ ਠਹਿਰਾਈਆਂ ਆ, ਉਹ ਤੁਸੀਂ ਲੈ ਨਹੀਂ ਸਕੋਗੇ। ਤਾਂ ਪਤਰਸ ਨੇ ਕਿਹਾ, ਫਿਰ ਇਕੱਲੇ ਸਾਡੇ ਪੈਰ ਹੀ ਕਿਉਂ ਧੋਣਾ ਆ?
ਅਗਰ ਪੈਰ ਧੋਣ ਦੇ ਨਾਲ ਹੀ ਇਹ ਸਭ ਚੀਜ਼ਾਂ ਹੁੰਦੀਆਂ, ਫਿਰ ਸਾਨੂੰ ਸਿਰ ਤੋਂ ਪੈਰਾਂ ਤੱਕ ਧੋ ਦੇ, ਫਿਰ ਸਾਡੇ ਕਹਿੰਦਾ ਹੱਥ ਵੀ ਧੋ ਦੇ ਤੇ ਫਿਰ ਸਾਡੇ ਪੈਰ ਵੀ ਧੋ ਦੇ। ਇਹ ਇੱਕ ਪੈਰ ਧੋਣਾ ਇੱਕ ਰੀਤ ਸੀਗੀ ਉਸ ਵੇਲੇ ਦੇ ਯਹੂਦੀ ਲੋਕਾਂ ਦੇ ਵਿੱਚ ਕਿ ਜਦੋਂ ਉਹਨਾਂ ਦੇ ਘਰ ਵਿੱਚ ਕੋਈ ਗੈਸਟ ਆਉਂਦਾ ਸੀ ਤਾਂ ਉਹ ਉਹਨਾਂ ਦੇ ਪੈਰ ਜਿਹੜੇ ਆ ਉੱਥੇ ਬਾਹਰ ਰੱਖਿਆ ਜਾਂਦਾ ਸੀ ਪਾਣੀ। ਮੋਸਟਲੀ ਉਹ ਆਪ ਹੀ ਪੈਰ ਧੋਂਦੇ ਸੀ, ਪਰ ਕਈ ਵਾਰੀ ਕੁਛ ਜਿਹੜੇ ਖਾਸ ਘਰ, ਜਿਹੜੇ ਵੱਡੇ ਘਰ, ਜਿੱਦਾਂ ਕਿ ਰਾਜਿਆਂ ਦੇ ਘਰ ਜਾਂ ਅਮੀਰ ਲੋਕਾਂ ਦੇ ਜਿਹੜੇ ਘਰ ਆ, ਉਹਨਾਂ ਦੇ ਘਰਾਂ ਵਿੱਚ ਸਰਵੈਂਟ ਜਿਹੜੇ ਆ ਉਹ ਰੱਖੇ ਜਾਂਦੇ ਸੀ। ਕੰਮ ਕਰਨ ਵਾਲੇ ਜਿਹੜੇ ਭੈਣ ਭਰਾ ਹੁੰਦੇ ਆ, ਉਹ ਜਿਹੜੇ ਆ ਉਹ ਆਉਣ ਜਾਣ ਵਾਲੇ ਜਿਹੜੇ ਗੈਸਟ ਹੁੰਦੇ ਆ, ਉਹਨਾਂ ਦੇ ਪੈਰ ਧੋਂਦੇ ਸੀਗੇ। ਤਾਂ ਪ੍ਰਭੂ ਯਿਸੂ ਮਸੀਹ ਇੱਥੇ ਪਤਰਸ ਨੂੰ ਕੀ ਕਹਿ ਰਹੇ? ਜੇ ਮੈਂ ਤੁਹਾਡੇ ਪੈਰ ਨਾ ਧੋਵਾਂ ਤਾਂ ਤੁਹਾਡਾ ਮੇਰੇ ਨਾਲ ਕੋਈ ਹਿੱਸਾ ਨਹੀਂ ਆ। ਮਤਲਬ ਕਿ ਤੁਸੀਂ ਕਿਸੇ ਵਿਧ ਵੀ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ, ਕਿਉਂਕਿ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਆ, ਤੁਸੀਂ ਅਗਰ ਪੈਰ ਨਹੀਂ ਧਵਾਓਗੇ ਤੇ ਮੈਂ ਤੁਹਾਡੇ ਪੈਰ ਨਾ ਧੋਵਾਂ ਤਾਂ ਤੁਸੀਂ ਉਹਦੇ ਰਾਜ ਵਿੱਚ ਐਂਟਰ ਹੀ ਨਹੀਂ ਕਰ ਸਕੋਗੇ, ਤੁਸੀਂ ਵੜ ਹੀ ਨਹੀਂ ਸਕੋਗੇ ਉਹਦੇ ਕਿੰਗਡਮ ਦੇ ਵਿੱਚ। ਇਸ ਲਈ ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਦਾਸ ਬਣਾਇਆ, ਆਪਣੇ ਆਪ ਨੂੰ ਨੀਵਿਆਂ ਕੀਤਾ ਤੇ ਚੇਲਿਆਂ ਦੇ ਪੈਰ ਧੋਤੇ ਕਿ ਉਹ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਵੜ ਜਾਣ। ਪਰ ਉਹਦੇ ਨਾਲ ਨਾਲ ਪ੍ਰਭੂ ਨੂੰ ਪਤਰਸ ਨੇ ਇੱਕ ਗੱਲ ਕਹੀ ਬੜੀ ਇੰਟਰਸਟਿੰਗ ਕਿ ਤੂੰ ਸਾਨੂੰ ਫਿਰ ਸਾਰਾ ਹੀ ਧੋ ਦੇ। ਪਰ ਪ੍ਰਭੂ ਨੇ ਕਿਹਾ ਜਿਹੜੇ ਨਹਾ ਚੁੱਕੇ ਆ ਉਹਨਾਂ ਦੇ ਸਿਰਫ ਪੈਰ ਧੋਣ ਦੀ ਜ਼ਰੂਰਤ ਆ, ਕਿਉਂਕਿ ਉਹ ਬਾਕੀ ਦੇ ਪਵਿੱਤਰ ਹੋ ਚੁੱਕੇ ਆ, ਪਰ ਤੁਹਾਡੇ ਵਿੱਚੋਂ ਸਾਰੇ ਨਹੀਂ। ਓਕੇ, ਜਦੋਂ ਅਸੀਂ ਬਪਤਿਸਮਾ ਲੈਂਦੇ ਹਾਂ ਤਾਂ ਉਸ ਤੋਂ ਪਹਿਲਾਂ ਅਸੀਂ ਪਾਪ ਤੋਂ ਤੌਬਾ ਕਰਦੇ ਹਾਂ, ਉਸ ਤੋਂ ਪਹਿਲਾਂ ਅਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗਦੇ ਹਾਂ, ਔਰ ਅਸੀਂ ਫਿਰ ਬਪਤਿਸਮਾ ਲੈਂਦੇ ਹਾਂ ਤਾਂ ਅਸੀਂ ਸਿਰ ਤੋਂ ਪੈਰਾਂ ਤੱਕ ਜਿਹੜਾ ਆ ਉਹ ਧੁੱਪ ਜਾਂਦੇ ਹਾਂ। ਔਰ ਪ੍ਰਭੂ ਯਿਸੂ ਮਸੀਹ ਕਹਿੰਦੇ ਆ ਜਿਹੜੇ ਨਹਿਲਾਏ ਗਏ ਆ ਉਹਨਾਂ ਨੂੰ ਪੈਰ ਧੋਣ ਤੋਂ ਬਿਨਾਂ ਜਿਹੜਾ ਆ ਲਿਖਿਆ ਹੋਇਆ ਆ 10 ਨੰਬਰ, ਯਿਸੂ ਨੇ ਉਹਨੂੰ ਆਖਿਆ ਜਿਹੜਾ ਨਹਿਲਾਇਆ ਗਿਆ ਉਹਨੂੰ ਬਿਨਾਂ ਪੈਰ ਧੋਣ ਦੇ ਹੋਰ ਕੁਝ ਲੋੜ ਨਹੀਂ, ਸਗੋਂ ਉਹ ਸਾਰਾ ਸ਼ੁੱਧ ਆ, ਤੁਸੀਂ ਸ਼ੁੱਧ ਹੋ ਪਰ ਸਾਰੇ ਨਹੀਂ। ਓਕੇ, ਸੋ ਪ੍ਰਭੂ ਕਹਿ ਰਹੇ ਆ ਜਿਹੜੇ ਨਹਿਲਾਏ ਗਏ, ਜਿਨ੍ਹਾਂ ਨੇ ਬਪਤਿਸਮੇ ਲੈ ਲਏ ਆ, ਉਹ ਸਾਰੇ ਸ਼ੁੱਧ ਹੋ ਚੁੱਕੇ ਆ ਕਿਉਂਕਿ ਉਹਨਾਂ ਨੇ ਤੌਬਾ ਕਰ ਲਈ ਆ। ਜਦੋਂ ਅਸੀਂ ਬਪਤਿਸਮਾ ਲੈਂਦੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਪਤਿਸਮਾ ਲੈਣ ਵੇਲੇ ਜਦੋਂ ਅਸੀਂ ਪਾਣੀ ਦੇ ਅੰਦਰ ਜਾਂਦੇ ਆ, ਉਹਦਾ ਮਤਲਬ ਹੁੰਦਾ ਕਿ ਅਸੀਂ ਪਾਪ ਵਿੱਚ ਖਤਮ, ਪੁਰਾਣੀ ਇਨਸਾਨੀਅਤ ਖਤਮ। ਜਦੋਂ ਅਸੀਂ ਪਾਣੀ ਤੋਂ ਬਾਹਰ ਆਉਂਦੇ ਹਾਂ ਤੇ ਉਹਦਾ ਮਤਲਬ ਹੁੰਦਾ ਕਿ ਇੱਕ ਨਵਾਂ ਇਨਸਾਨ ਜਿਹੜਾ ਆ ਉਹ ਪੈਦਾ ਹੋ ਗਿਆ। ਇਹ ਇਨਸਾਨ ਮਸੀਹ ਵਿੱਚ ਇੱਕ ਨਵਾਂ ਇਨਸਾਨ ਆ, ਪਰਮੇਸ਼ਵਰ ਦੀ ਨਜ਼ਰ ਵਿੱਚ, ਪਰਮੇਸ਼ਵਰ ਦੇ ਸਪਿਰਚੁਅਲ ਵਰਲਡ ਦੇ ਵਿੱਚ ਇੱਕ ਨਵਾਂ ਆਤਮਾ ਆ, ਨਵਾਂ ਇਨਸਾਨ ਆ। ਤਾਂ ਪ੍ਰਭੂ ਨੇ ਕਿਹਾ ਜਿਹੜੇ ਨਵਾਏ ਗਏ, ਮਤਲਬ ਕਿ ਤੁਹਾਡੇ ਬਪਤਿਸਮੇ ਹੋ ਚੁੱਕੇ ਆ, ਪਰ ਹੁਣ ਤੁਹਾਡੇ ਪੈਰ ਧੋਣ ਦੀ ਜ਼ਰੂਰਤ ਆ। ਪੈਰ ਧੋਣਾ ਮਤਲਬ ਛੋਟੀਆਂ-ਛੋਟੀਆਂ ਗਲਤੀਆਂ ਜਿਹੜੀਆਂ ਆ ਉਹਨਾਂ ਤੋਂ ਸ਼ੁੱਧ ਕਰਨਾ। ਮਤਲਬ ਤੁਸੀਂ ਸਾਰੇ ਸਾਫ਼ ਆ, ਤੁਸੀਂ ਗਲਤ ਸੋਚਿਆ ਵੀ ਨਹੀਂ, ਗਲਤ ਬੋਲਿਆ ਵੀ ਨਹੀਂ, ਤੁਹਾਡੇ ਕੱਪੜੇ ਨਹੀਂ ਲਿਬੜੇ, ਕੁਛ ਨਹੀਂ, ਪਰ ਤੁਹਾਡੇ ਪੈਰ ਇਕੱਲੇ ਲਿਬੜੇ ਆ। ਹੁਣ ਜੇ ਪੈਰ ਲਿਬੜੇ ਆ ਤੇ ਤੁਸੀਂ ਕਿਸੇ ਵਧੀਆ ਥਾਂ ਤੇ ਜਾ ਰਹੇ ਹੋ ਤਾਂ ਕੀ ਹੋਏਗਾ? ਉਹ ਗੰਦਗੀ ਪੈਰਾਂ ਦੇ ਨਾਲ ਉੱਥੇ ਜਾਏਗੀ। ਔਰ ਬਹੁਤ ਸਾਰੀਆਂ ਜਗ੍ਹਾ ਹੈ ਜਿੱਥੇ ਗੰਦਗੀ ਅਲਾਓ ਨਹੀਂ ਹੈਗੀ। ਤੁਸੀਂ ਗੰਦੇ ਪੈਰ ਲੈ ਕੇ ਚਾਦਰ ਤੇ ਚੜੋਗੇ ਤਾਂ ਚਾਦਰ ਗੰਦੀ ਹੋ ਜਾਏਗੀ। ਤਾਂ ਅਗਰ ਸਿਰਫ ਪੈਰ ਗੰਦੇ ਆ ਤਾਂ ਸਿਰਫ ਪੈਰ ਧੋਣ ਦੀ ਜ਼ਰੂਰਤ ਹੈ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਅਸੀਂ ਚੰਗੇ ਕਰਦੇ ਹਾਂ, ਪਰ ਕਿਤੇ ਨਾ ਕਿਤੇ ਈਰਖਾ ਰਹਿ ਜਾਂਦੀ ਹੈ ਮਨ ਵਿੱਚ। ਤਾਂ ਈਰਖਾ ਨੂੰ ਕੱਢਣ ਦੇ ਲਈ ਸਾਨੂੰ ਬਪਤਿਸਮਾ, ਅਗਰ ਅਸੀਂ ਆਲਰੇਡੀ ਬਪਤਿਸਮਾ ਲੈ ਚੁੱਕੇ ਤਾਂ ਸਾਨੂੰ ਦੁਬਾਰਾ ਬਪਤਿਸਮਾ ਲੈਣ ਦੀ ਜ਼ਰੂਰਤ ਨਹੀਂ ਆ ਕਿ ਅਸੀਂ ਉਸ ਈਰਖਾ ਨੂੰ ਕੱਢੀਏ। ਪਰ ਸਾਨੂੰ ਸਿਰਫ ਉਸ ਈਰਖਾ ਤੋਂ ਰਿਹਾਈ ਦੇ ਲਈ ਪ੍ਰਾਰਥਨਾ ਕਰਨ ਦੀ ਜ਼ਰੂਰਤ ਆ, ਸਿਰਫ ਉਸ ਈਰਖਾ ਨੂੰ ਆਪਣੇ ਅੰਦਰੋਂ ਕੱਢਣ ਦੀ ਜ਼ਰੂਰਤ ਆ। ਅਗਰ ਬਾਕੀ ਅਸੀਂ ਵਿਭਚਾਰ ਤੋਂ ਆਜ਼ਾਦ ਹੋ ਚੁੱਕੇ, ਝੂਠ ਤੋਂ, ਚੋਰੀ ਤੋਂ, ਸਭ ਕਾਸੇ ਤੋਂ ਆਜ਼ਾਦ ਹੋ ਚੁੱਕੇ, ਉਹ ਇੱਕ ਬੁਰਿਆਈ ਜਿਹੜੀ ਸਾਡੇ ਅੰਦਰ ਆ ਉਹਦੇ ਤੋਂ ਛੁਟਕਾਰੇ ਦੀ ਜ਼ਰੂਰਤ ਆ। ਪਰ ਨਹਾਉਣ ਦੀ ਜ਼ਰੂਰਤ ਕਦੋਂ ਆ? ਜਦੋਂ ਅਸੀਂ ਸਾਰੇ ਹੀ ਆਪਣੇ ਆਪ ਨੂੰ ਸਟਿੰਕੀ ਜਿਹੜਾ ਆ ਉਹ ਕਰਦੇ ਆ, ਨੈਸਟੀ ਫੀਲ ਕਰਦੇ, ਗੰਦੇ ਮਹਿਸੂਸ ਕਰਦੇ ਆ, ਸਵੈਟਿੰਗ ਹੋਈ ਆ, ਕਹਿਣਾ ਹੁਣ ਇਕੱਲੇ ਪੈਰ ਧੋਤਿਆਂ ਨਹੀਂ ਸਰਨਾ, ਹੁਣ ਤੇ ਸ਼ਾਵਰ ਲੈਣਾ ਪੈਣਾ ਆ, ਸਾਰਾ ਪਸੀਨੇ ਨਾਲ ਮੰਦੇ ਹਾਲ ਹੋਏ ਆ। ਪਰ ਜੇ ਇਕੱਲੇ ਪੈਰ ਗੰਦੇ ਆ ਤੇ ਤੁਸੀਂ ਇਕੱਲੇ ਪੈਰ ਧੋਨੇ ਆ, ਰਾਈਟ? ਇਸੇ ਤਰ੍ਹਾਂ ਹੀ ਇੱਥੇ ਪ੍ਰਭੂ ਸਾਨੂੰ ਸਮਝਾ ਰਹੇ ਆ, ਸਮਝਣ ਦੀ ਕੋਸ਼ਿਸ਼ ਕਰਨਾ। ਉਹਨੇ ਚੇਲਿਆਂ ਦੇ ਪੈਰ ਧੋਤੇ, ਚੇਲਿਆਂ ਨੇ ਆਪਣੇ ਅੰਦਰੋਂ ਬਹੁਤ ਚੀਜ਼ਾਂ ਨੂੰ ਜਿਹੜੀਆਂ ਬੁਰੀਆਂ ਸੀ ਉਹਨਾਂ ਨੂੰ ਖਤਮ ਕਰ ਦਿੱਤਾ ਸੀ, ਪਰ ਛੋਟੀਆਂ-ਛੋਟੀਆਂ ਗੱਲਾਂ ਤੇ ਅਜੇ ਉਲਝਦੇ ਰਹਿੰਦੇ ਸੀ। ਛੋਟੀਆਂ-ਛੋਟੀਆਂ ਗੱਲਾਂ ਤੇ ਕਈ ਵਾਰੀ ਉਹਨਾਂ ਦੇ ਮਨ ਵਿੱਚ ਸ਼ੱਕ ਆ ਜਾਂਦਾ ਸੀ, ਛੋਟੀ ਜਿਹੀ ਗੱਲ ਤੇ ਕਈ ਵਾਰੀ ਉਹ ਪਰਤਾਉਣ ਲੱਗ ਜਾਂਦੇ ਸੀ। ਇਸ ਲਈ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਦੇ ਪੈਰ ਧੋਤੇ ਕਿ ਉਹ ਛੋਟੀਆਂ-ਛੋਟੀਆਂ ਚੀਜ਼ਾਂ ਵੀ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀਆਂ ਆ ਉਹਨਾਂ ਨੂੰ ਸਵਰਗ ਵਿੱਚ ਜਾਣ ਤੋਂ ਨਾ ਰੋਕ ਸਕਣ। ਪ੍ਰਭੂ ਨੇ ਉਹਨਾਂ ਨੂੰ ਕੰਪਲੀਟਲੀ ਜਿਹੜਾ ਆ ਉਹ ਕਲੀਅਰੈਂਸ ਦੇ ਵਿੱਚ ਲਿਆਉਣ ਨੂੰ, ਕਲੀਨਿੰਗ ਦੇ ਵਿੱਚ, ਕਲੀਨਲੀਨੈਸ ਦੇ ਵਿੱਚ ਲਿਆਉਣ ਦੇ ਲਈ ਪੂਰਾ ਪਰਮੇਸ਼ਵਰ ਨੇ ਉਹਨਾਂ ਦੇ ਲਈ ਉਹ ਪ੍ਰੋਸੈਸ ਕੀਤਾ ਕਿ ਉਹਨਾਂ ਦੀ ਇੱਕ ਇੱਕ ਗਲਤੀ ਨੂੰ ਮਾਫ ਕਰੇ। ਅੱਜ ਸਾਨੂੰ ਇੱਕ ਦੂਜੇ ਦੇ ਪੈਰ ਧੋਣ ਦੀ ਜ਼ਰੂਰਤ ਆ।
ਕਿਉਂ ਪ੍ਰਭੂ ਨੇ ਕਿਹਾ, ਜੇ ਕਹਿੰਦਾ ਮੈਂ ਗੁਰੂ ਹੋ ਕੇ ਤੁਹਾਡੇ ਪੈਰ ਧੋ ਸਕਦਾ ਤੇ ਤੁਸੀਂ ਵੀ ਇੱਕ ਦੂਜੇ ਦੇ ਧੋਵੋ? ਉਹਦਾ ਮਤਲਬ ਕੀ ਆ? ਮਤਲਬ ਕਿ ਜੇ ਮੈਂ ਤੁਹਾਡੀਆਂ ਗਲਤੀਆਂ ਮਾਫ ਕਰ ਸਕਦਾ ਹਾਂ, ਜੋ ਤੁਹਾਡੇ ਮਨ ਦੇ ਅੰਦਰ ਚੱਲ ਰਿਹਾ, ਉੱਥੇ ਯਹੂਦਾ ਵੀ ਬੈਠਾ ਹੋਇਆ ਨਾ, ਸਾਨੂੰ ਇਹ ਸੀਨ ਚੰਗੀ ਤਰ੍ਹਾਂ ਸਮਝਣਾ ਹੋਊਗਾ। ਉੱਥੇ ਯਹੂਦਾ ਵੀ ਬੈਠਾ ਹੋਇਆ ਕਿ ਅਗਰ ਤੁਹਾਡੇ ਅੰਦਰ ਜੋ ਚੱਲ ਰਿਹਾ ਆ ਉਹ ਸਭ ਕੁਝ ਮੈਨੂੰ ਪਤਾ ਹੋਣ ਦੇ ਬਾਵਜੂਦ, ਉੱਥੇ ਪਤਰਸ ਵੀ ਬੈਠਾ, ਉਹ ਪਤਰਸ ਜਿਹੜਾ ਕਹਿ ਰਿਹਾ ਮੈਨੂੰ ਸਿਰ ਤੋਂ ਪੈਰਾਂ ਤੱਕ ਧੋ ਦੇ, ਉਸ ਪਤਰਸ ਦਾ ਵੀ ਪਤਾ ਆ ਕਿ ਪਤਰਸ 3 ਵਾਰੀ ਮੁੱਕਰਨ ਵਾਲਾ ਆ। ਇਹ ਪਤਰਸ ਜਿਹੜਾ ਮੇਰੇ ਨਾਲ ਖਾਂਦਾ ਪੀਂਦਾ ਆ, ਸਭ ਕੁਝ ਕਰਦਾ, ਇਹਨੇ 3 ਵਾਰੀ ਇਨਕਾਰ ਕਰ ਦੇਣਾ ਮੇਰਾ ਕਿ ਮੈਂ ਤਾਂ ਇਹਦਾ ਚੇਲਾ ਹੀ ਨਹੀਂ। ਇਹ ਵੀ ਚੀਜ਼ ਪਤਾ ਆ। ਔਰ ਇਹ ਵੀ ਪਤਾ ਆ ਕਿ ਯਹੂਦਾ ਨੇ ਮੈਨੂੰ 30 ਮੋਹਰਾਂ ਦੇ ਵਿੱਚ ਜਿਹੜਾ ਹੈ, 30 ਸਿੱਕਿਆਂ ਦੇ ਬਦਲੇ ਵਿੱਚ ਮੈਨੂੰ ਸੌਦਾ ਕਰ ਦੇਣਾ, ਇੰਨਾ ਹੋਇਆ ਹੀ ਆ ਸੌਦਾ ਆਲਮੋਸਟ, ਇਹੀ ਮੇਰਾ ਵੇਚਣ ਵਾਲਾ, ਇਹਨੇ ਮੈਨੂੰ ਫੜਾਉਣਾ ਆ। ਔਰ ਉਹ ਕਹਿੰਦਾ ਅਗਰ ਮੈਂ ਗੁਰੂ ਹੋ ਕੇ, ਕਹਿਣ ਤੋਂ ਮਤਲਬ ਕਿ ਅਗਰ ਮੈਂ ਜਾਣੀ ਜਾਣ ਹੋ ਕੇ ਤੁਹਾਡੇ ਦਿਲਾਂ ਦੇ ਅੰਦਰ ਕੀ ਚੱਲ ਰਿਹਾ, ਤੁਸੀਂ ਕੀ ਕੰਮ ਕਰਨ ਵਾਲੇ ਹੋ, ਸਭ ਕੁਝ ਜਾਣਨ ਦੇ ਬਾਵਜੂਦ ਮੈਂ ਤੁਹਾਡੇ ਪੈਰ ਧੋ ਸਕਦਾ ਹਾਂ, ਮਤਲਬ ਕਿ ਮੈਂ ਤੁਹਾਡੀਆਂ ਗਲਤੀਆਂ ਮਾਫ ਕਰ ਸਕਦਾ ਹਾਂ। ਕਹਿੰਦਾ ਤੁਸੀਂ ਵੀ ਇੱਕ ਦੂਜੇ ਦੇ ਪੈਰ ਧੋਇਓ। ਕੀ ਮਤਲਬ ਆ? ਆਪਸ ਵਿੱਚ ਇੱਕ ਦੂਜੇ ਦੀਆਂ ਗਲਤੀਆਂ ਨੂੰ ਮਾਫ ਕਰ ਦਿਓ। ਜੇ ਤੁਹਾਨੂੰ ਪਤਾ ਲੱਗ ਵੀ ਜਾਵੇ ਕਿ ਇਹ ਮੇਰਾ ਫਰੈਂਡ ਆ ਪਰ ਮੇਰੇ ਨਾਲ ਇਦਾਂ ਕਰ ਰਿਹਾ ਆ, ਕਹਿੰਦਾ ਤੁਸੀਂ ਵੀ ਮਾਫ ਕਰ ਦਿਓ, ਮੈਂ ਵੀ ਕਰ ਹੀ ਦਿੱਤਾ, ਤੁਸੀਂ ਵੀ ਕਰ ਦਿਓ। ਔਰ ਇੱਕ ਦੂਜੇ ਦੀਆਂ ਗਲਤੀਆਂ, ਇੱਕ ਦੂਜੇ ਦੇ ਪੈਰ ਧੋਇਓ ਕਿ ਅਸੀਂ ਗਲਤੀਆਂ ਮਾਫ ਕਰੀਏ ਇੱਕ ਦੂਜੇ ਦੀਆਂ। ਔਰ ਵਚਨ ਦੇ ਵਿੱਚ ਪੌਲੁਸ ਵੀ ਕਹਿੰਦੇ ਅੱਗੇ ਜਾ ਕੇ, ਉਹ ਕਹਿੰਦੇ ਇੱਕ ਦੂਜੇ ਦੇ ਸਾਹਮਣੇ ਗੁਨਾਹਾਂ ਦਾ ਇਕਰਾਰ ਕਰੋ, ਆਪਣੇ ਪਾਪ ਇੱਕ ਦੂਜੇ ਦੇ ਸਾਹਮਣੇ ਮੰਨ ਲਵੋ, ਆਪਣੇ ਗੁਨਾਹਾਂ ਤੋਂ ਇੱਕ ਦੂਜੇ ਦੇ ਸਾਹਮਣੇ ਤੌਬਾ ਕਰੋ, ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ। ਪਹਿਲਾਂ ਗੁਨਾਹਾਂ ਦਾ ਇਕਰਾਰ ਕਰੋ, ਫਿਰ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ। ਉਹ ਕੀ ਆ? ਮਤਲਬ ਪਤਾ ਵੀ ਆ। ਹੁਣ ਤੁਸੀਂ ਗੁਨਾਹ ਦਾ ਇਕਰਾਰ ਕਿਹਦੇ ਸਾਹਮਣੇ ਕਰੋਗੇ? ਜਿਹਦੇ ਪ੍ਰਤੀ ਤੁਸੀਂ ਗੁਨਾਹ ਕੀਤਾ ਆ। ਤੁਸੀਂ ਉਹਦੇ ਕੋਲ ਜਾ ਕੇ ਕਿ ਹਾਂ ਮੈਂ ਤੇਰੇ ਲਈ ਬੁਰਾ ਸੋਚਿਆ, I am really very sorry. ਤੁਸੀਂ ਮੰਨ ਲਿਆ, ਤੁਸੀਂ ਉਹਨੂੰ ਦੱਸਿਆ ਕਿ ਮੈਂ ਤੇਰੇ ਲਈ ਬੁਰਾ ਸੋਚਿਆ, ਮੈਂ ਤੇਰੇ ਬੱਚਿਆਂ ਲਈ ਬੁਰਾ ਸੋਚਿਆ, ਜਾਂ ਮੈਂ ਤੇਰੇ ਆਹ ਨੁਕਸਾਨ ਕੀਤਾ। ਤੁਸੀਂ ਉਹਦੇ ਕੋਲੇ ਗਏ, ਤੁਸੀਂ ਮੰਨ ਲਿਆ, ਆਪੋ ਆਪਣੇ ਗੁਨਾਹਾਂ ਦਾ ਇੱਕ ਦੂਜੇ ਦੇ ਸਾਹਮਣੇ ਤੁਸੀਂ ਇਕਰਾਰ ਕੀਤਾ। ਹੁਣ ਜਿਹਦੇ ਸਾਹਮਣੇ ਤੁਸੀਂ ਇਕਰਾਰ ਕੀਤਾ ਉਹਨੂੰ ਪਤਾ ਲੱਗ ਗਿਆ ਕਿ ਤੁਸੀਂ ਉਹਦੇ ਲਈ ਬੁਰਾ ਸੋਚ ਰਹੇ ਸੀ, ਜਾਂ ਜੋ ਵੀ ਤੁਸੀਂ ਸੋਚ ਰਹੇ ਸੀ ਉਹਦੀ ਸਮਝ ਵਿੱਚ ਆ ਗਿਆ। ਹੁਣ ਕੀ ਕਹਿੰਦਾ ਆ? ਇੱਕ ਦੂਜੇ ਲਈ ਪ੍ਰਾਰਥਨਾ ਕਰੋ, ਮਤਲਬ ਬਦਲਾ ਨਹੀਂ ਲਵੋ, ਮਾਫ ਕਰ ਦਿਓ ਇੱਕ ਦੂਜੇ ਦੀਆਂ ਗਲਤੀਆਂ ਜਿਹੜੀਆਂ ਹੁਣ ਤੁਹਾਨੂੰ ਪਤਾ ਲੱਗ ਗਈਆਂ ਆ, ਉਹਨਾਂ ਗਲਤੀਆਂ ਨੂੰ ਮਾਫ ਕਰ ਦਿਓ। ਇਹ ਆ ਇੱਕ ਦੂਜੇ ਦੇ ਪੈਰ ਧੋਣੇ।
ਇਹ ਇੱਕ ਰੀਤ ਵੀ ਆ ਔਰ ਇਹ ਇੱਕ ਆਨੰਦ ਦੀ ਗੱਲ ਵੀ ਆ, ਇਹ ਇੱਕ ਖੁਸ਼ੀ ਦੀ ਆਤਮਿਕ ਗੱਲ ਵੀ ਆ। ਇਹ ਦੋਨੋਂ ਤਰੀਕਿਆਂ ਦੇ ਨਾਲ ਹੀ ਕਰਨਾ ਬਹੁਤ ਜ਼ਰੂਰੀ। ਜਦੋਂ ਅਸੀਂ ਫਿਜ਼ੀਕਲੀ ਐਕਟ ਕਰਦੇ ਹਾਂ, ਅਸੀਂ ਜਦੋਂ ਸਰੀਰਕ ਤੌਰ ਤੇ ਪੈਰ ਧੋਂਦੇ ਹਾਂ, ਤਾਂ ਅਸੀਂ ਸਰੀਰਕ ਤੌਰ ਤੇ ਆਪਣੇ ਆਪ ਨੂੰ ਨੀਵਿਆਂ ਕਰਦੇ ਹਾਂ, ਸਰੀਰ ਦੇ ਘਮੰਡ ਨੂੰ ਤੋੜਦੇ ਹਾਂ। ਉਹ ਘਮੰਡ ਜਿਹੜਾ ਧੌਣ ਹਮੇਸ਼ਾ ਆਕੜੀ ਰਹਿੰਦੀ ਆ ਕਿ ਨੀਵੀਂ ਨਹੀਂ ਪਾਉਂਦੀ ਕਿਸੇ ਦੇ ਅੱਗੇ, ਜਦੋਂ ਅਸੀਂ ਕਿਸੇ ਦੇ ਪੈਰ ਧੋਂਦੇ ਹਾਂ ਤਾਂ ਅਸੀਂ ਨੀਵਾਂ ਹੋਣਾ ਸਿੱਖਦੇ ਹਾਂ। ਤੇ ਜਿਹੜੇ ਰੁੱਖ ਨੂੰ ਫਲ ਲੱਗੇ ਹੁੰਦੇ ਉਹੀ ਟਾਹਣੀ ਝੁਕਦੀ ਆ, ਜਿਹੜੀ ਟਾਹਣੀ ਨੂੰ ਫਲ ਨਹੀਂ ਲੱਗਾ ਉਹ ਹਮੇਸ਼ਾ ਸਟ੍ਰੇਟ ਰਹਿੰਦੀ ਆ। ਤੁਹਾਡਾ ਝੁਕਣਾ ਤੁਹਾਡੇ ਫਰੂਟਫੁਲ ਹੋਣ ਨੂੰ ਦਰਸਾਉਂਦਾ ਆ। ਅਗਰ ਤੁਸੀਂ ਕਿਸੇ ਨੂੰ ਇਹ ਕਹਿੰਦੇ ਆ "I am really very sorry", ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਪਾਸਟਰ ਹੋ ਕੇ ਸੌਰੀ ਮੰਗ ਲਵਾਂ, ਮੈਂ ਇਵੈਂਜਲਿਸਟ ਹੋ ਕੇ ਸੌਰੀ ਮੰਗਾ, ਮੈਂ ਵਰਸ਼ਿਪਰ ਹੋ ਕੇ ਸੌਰੀ ਮੰਗਾ, ਮੈਂ ਇਹਦੇ ਉੱਤੇ ਅਹਿਸਾਨ ਕੀਤਾ, ਮੈਂ ਇਹਦੇ ਕੋਲੋਂ ਸੌਰੀ ਮੰਗਾ, ਨਾਲੇ ਮੈਂ ਇਹਨੂੰ ਖਵਾਵਾਂ ਤੇ ਨਾਲੇ ਮੈਂ ਇਹਦੇ ਤੋਂ ਸੌਰੀ ਮੰਗਾ। ਇਹ ਫਰੂਟਫੁਲ ਹੋਣਾ ਨਹੀਂ ਆ, ਇਹ ਘਮੰਡ ਆ। ਜਿਹੜਾ ਫਰੂਟਫੁਲ ਆ ਉਹ ਸਪਿਰਿਟ ਵਿੱਚ ਹੰਬਲ ਆ, ਉਹਦੇ ਅੰਦਰ ਨਿਮਰਤਾ ਆ। ਨਿਮਰਤਾ ਨਿਮਰਤਾ ਹੀ ਆ, ਮੈਟਰ ਨਹੀਂ ਕਰਦਾ ਕਿ ਉਹ ਕਿਸ ਪ੍ਰਤੀ ਆ। ਨਿਮਰਤਾ ਬੱਚਿਆਂ ਦੇ ਪ੍ਰਤੀ, ਨਿਮਰਤਾ ਨੌਜਵਾਨਾਂ ਦੇ ਪ੍ਰਤੀ, ਨਿਮਰਤਾ ਬਜ਼ੁਰਗਾਂ ਦੇ ਪ੍ਰਤੀ, ਨਿਮਰਤਾ ਪਰਮੇਸ਼ਵਰ ਦੇ ਪ੍ਰਤੀ, ਨਿਮਰਤਾ ਓਪਰਿਆਂ ਦੇ ਪ੍ਰਤੀ, ਨਿਮਰਤਾ ਆਪਣਿਆਂ ਦੇ ਪ੍ਰਤੀ। ਨਿਮਰਤਾ ਤੇ ਨਿਮਰਤਾ ਆ। ਇਸ ਲਈ ਅਸੀਂ ਜਦੋਂ ਫਿਜ਼ੀਕਲੀ ਇੱਕ ਦੂਜੇ ਦੇ ਫੀਟ ਵਾਸ਼ ਕਰਦੇ ਆ, ਪੈਰ ਧੋਨੇ ਆ, ਤਾਂ ਅਸੀਂ ਸਰੀਰਕ ਤੌਰ ਤੇ ਹੰਬਲਨੈਸ ਦੇ ਵਿੱਚ ਆਉਂਦੇ ਆ। ਉਹ ਚੀਜ਼ ਸਾਡੇ ਘਮੰਡ ਨੂੰ ਤੋੜ।